ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਵੱਲੋਂ ਲਾਏ ਗਏ ਪੰਜਾਬ ਸਰਕਾਰ ਤੇ ਇਲਜ਼ਾਮਾਂ ਨੇ ਸੂਬੇ ਦਾ ਸਿਆਸੀ ਪਾਰਾ ਚੜ੍ਹਾ ਦਿੱਤਾ ਹੈ। ਬਲਕੌਰ ਸਿੰਘ ਨੇ ਕਿਹਾ ਸੀ ਕਿ ਨਵ ਜਨਮੇ ਪੁੱਤ ਦੇ ਦਸਤਾਵੇਜ਼ਾਂ ਨੂੰ ਲੈ ਕੇ ਸਰਕਾਰ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਸ ਮੁੱਦੇ ਤੇ ਸਾਬਕਾ ਮੁੱਖ ਮੰਤਰੀ Charanjit Singh Channi ਨੇ ਮਾਨ ਸਰਕਾਰ ਨੂੰ ਕੋਸਿਆ ਹੈ। ਉਹਨਾਂ ਸਰਕਾਰ ਨੂੰ ਸਲਾਹ ਦਿੱਤੀ ਕਿ ਉਹ ਪਰਿਵਾਰ ਦੀ ਖੁਸ਼ੀ 'ਚ ਸ਼ਰੀਕ ਹੋਣ।
ਮੈਂ ਤਾਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਹਾਂ ਕਿ ਕਿਆ ਮੂਸੇਵਾਲੇ ਦਾ ਇੱਕ ਪੁੱਤ ਮਰਵਾ ਕੇ ਤੁਹਾਡਾ ਢਿੱਡ ਨਹੀਂ ਭਰਿਆ, ਜਿਹੜਾ ਹੁਣ ਤੁਸੀਂ ਦੂਸਰੇ ਪੁੱਤ ਤੇ ਯਾਰ ਉਹਦੀ ਘਰਵਾਲੀ ਤੇ ਪੈ ਗਏ ਹੋ? ਕਿਆ ਸਾਨੂੰ ਪਤਾ ਨਹੀਂ ਕਿ ਕਿਹਨੇ ਟੈਲੀਫੋਨ ਕਰਕੇ ਉਹਦੀ ਸਿਕਿਉਰਿਟੀ ਵਾਪਸ ਕਰਾਈ ਤੇ ਕਿਹਨੇ ਉਹ ਅੱਗੇ ਨਸ਼ਰ ਕਰੀ ਤੇ ਤੀਸਰੇ ਦਿਨ ਮੂਸੇਵਾਲਾ ਮਾਰਿਆ ਗਿਆ? ਸਾਡੇ ਤਾਂ ਪੁਰਾਣੇ ਜ਼ਖਮ ਨਹੀਂ ਭਰੇ, ਜੇ ਤੁਸੀਂ ਨਵੇਂ ਅੱਲੇ ਦੇਣ ਲੱਗੇ ਹੋ। ਸੋ ਸਰਕਾਰ ਸ਼ਰਮ ਕਰੇ ਤੇ ਇਹ ਜਿਹੜੀਆਂ ਕਾਰਵਾਈਆਂ ਦੀਆਂ ਚਿੱਠੀਆਂ ਤੁਰੀਆਂ ਫਿਰਦੀਆਂ, ਇਹਨਾਂ ਨੂੰ ਵਾਪਸ ਲਵੇ ਤੇ ਉਸ ਦੀ ਖੁਸ਼ੀ ਦੇ ਵਿੱਚ ਸ਼ਰੀਕ ਹੋਵੇ। ਸਾਰੀ ਦੁਨੀਆ ਨੇ ਅਫਸੋਸ ਮਨਾਇਆ ਜਦ ਤੁਸੀਂ ਉਹ ਮੁੰਡਾ ਮਰਵਾਇਆ।